ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ, ਸਾਰੇ ਵਧੀਆ ਚਾਹੀਦੇ ਆ ਤੇ ਪ੍ਰਮਾਤਮਾ ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ, ਸਾਰਿਆਂ ਦੀਆਂ ਖੁਆਇਸ਼ਾਂ, ਸਾਰੇ ਡ੍ਰੀਮਸ ਪੂਰੇ ਜ਼ਰੂਰ ਹੋਣ। ਪਰਮਾਤਮਾ ਆਪਾਂ ਇਹੀ ਅਰਦਾਸ ਕਰਦੇ ਆ ਕਿ ਹਰ ਇੱਕ ਦਾ ਕੋਈ ਵੀ ਸੁਪਨਾ ਅਧੂਰਾ ਨਾ ਰਵੇ, ਠੀਕ ਹੈ ਨਾ? ਤੇ ਚਲੋ ਜੀ, ਅੱਜ ਆਪਾਂ ਇੱਕ ਰੈਮਡੀ ਲੈ ਕੇ ਆਏ ਆ ਭੈਣਾਂ ਲਈ, ਨੈਚੁਰਲੀ ਲਾਈਟ ਗਈ, ਮਤਲਬ ਨੈਚੁਰਲੀ ਹੈਗੀ ਆ ਉਹ, ਆਪਣੀਆਂ ਨੇਚਰ ਮਤਲਬ ਨੈਚੁਰਲੀ ਚੀਜ਼ਾਂ ਨਾਲ ਆਪਾਂ ਕਰਦੇ ਆ। ਤੁਹਾਨੂੰ ਪਤਾ ਵੀ ਆਪਾਂ ਕੋਈ ਵੀ ਐਵੇਂ ਦੀ ਚੀਜ਼ ਨਹੀਂ ਦੱਸਦੇ ਜਿਹੜੀ ਤੁਹਾਨੂੰ ਮਤਲਬ ਬਾਜ਼ਾਰ ਤੋਂ ਪੈਸੇ ਲਾ ਕੇ ਖਰੀਦਣੀ ਪਵੇ ਜਾਂ ਕੋਈ ਕੈਮੀਕਲ ਵਾਲੀ ਚੀਜ਼ ਕੋਈ ਵੀ ਨਹੀਂ ਦੱਸਦੇ ਹੁੰਦੇ, ਠੀਕ ਆ? ਤੇ ਅੱਜ ਆਪਾਂ ਜਿਹੜੀ ਰੈਮਡੀ ਲੈ ਕੇ ਆਏ ਆ ਤੁਹਾਡੇ ਵਾਸਤੇ, ਉਹ ਹੈਗੀ ਆ, ਉਹ ਇੱਕ ਤਾਂ ਨੈਚੁਰਲੀ ਬਲੀਚ ਹੋ ਜੂਗੀ, ਠੀਕ ਆ? ਜਿਹੜੀਆਂ ਭੈਣਾਂ ਮਤਲਬ ਬਲੀਚ ਕਰਾਉਂਦੀਆਂ, ਉਹ ਐਸ ਬਲੀਚ ਨੂੰ ਇੱਕ ਵਾਰੀ ਕਰ ਲਿਆ ਤਾਂ ਤੁਸੀਂ ਜਿਹੜੀ ਬਾਜ਼ਾਰ ਵਾਲੀ ਬਲੀਚ ਉਹ ਭੁੱਲ ਜਾਓਗੇ ਕਰਨੀ, ਇੰਨੀ ਵਧੀਆ ਮਤਲਬ ਇਹ ਚੀਜ਼ ਹੈਗੀ ਆ, ਠੀਕ ਆ? ਤੁਹਾਡੀ ਰਸੋਈ ਚੋਂ ਹੀ ਲਿਆ ਸਮਾਨ ਆ, ਕੋਈ ਬਾਹਰੋਂ ਕੁਛ ਨਹੀਂ ਖਰੀਦਣਾ ਆਪਾਂ, ਠੀਕ ਆ? ਤੇ ਦੂਸਰਾ ਇੱਕ ਭੈਣ ਦਾ ਕਮੈਂਟ ਸੀ, ਇੱਕ ਚਮਕੌਰ ਸਿੰਘ ਦੀ ਆਈਡੀ ਤੋਂ ਕਮੈਂਟ ਆ ਵੀ ਉਹਨਾਂ ਦਾ ਨਾ ਫੇਸ, ਉਹ ਕਹਿੰਦੇ ਬਹੁਤ ਜ਼ਿਆਦਾ ਮਤਲਬ ਕਾਲਾ ਹੋ ਗਿਆ, ਫੇਸ ਕਾਲਾ, ਦਾਗ ਪਏ ਹੋਏ ਆ। ਤਾਂ ਆਪਾਂ ਇੱਕ ਹੋਰ ਵੀ ਆਈਡੀ ਤੋਂ ਕਮੈਂਟ ਸੀ, ਉਹ ਪਤਾ ਨਹੀਂ, ਉਹ ਵੀ ਕਹਿੰਦੇ ਵੀ ਸਾਡਾ ਫੇਸ ਆ ਜਿਹੜਾ ਬਹੁਤ ਜ਼ਿਆਦਾ ਡਲ ਆ, ਕਾਲਾ ਹੋਇਆ। ਤੁਸੀਂ ਇਹ ਇਸ ਰੈਮਡੀ ਨੂੰ ਅਪਣਾਓਗੇ ਨਾ, ਇਨਸਟੈਂਟ ਤੁਹਾਨੂੰ ਇੱਕਦਮ ਰਿਜ਼ਲਟ ਮਿਲੂਗਾ, ਇੱਕਦਮ। ਇਹ ਨਹੀਂ ਕਹਿੰਦੇ ਆਪਾਂ ਨੂੰ ਵੀ ਤੁਹਾਨੂੰ ਪੰਜ ਸੱਤ ਵਾਰੀ ਲਾਉਣੀ ਪਊਗੀ, ਇੱਕਦਮ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਫੇਸ 'ਚ ਕੀ ਤੁਹਾਨੂੰ ਚੇਂਜ ਆਇਆ, ਠੀਕ ਆ? ਛੋਟੀ ਜਿਹੀ ਚੀਜ਼ ਆ, ਬਸ ਸਿਰਫ ਦੋ ਰੁਪਏ ਦੀ ਚੀਜ਼ ਆ, ਕੋਈ ਜ਼ਿਆਦਾ ਮਹਿੰਗੀ ਨਹੀਂ, ਸਾਰਿਆਂ ਦੇ ਘਰ ਵਿੱਚ ਹੋਊਗੀ। ਤੇ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ, ਉਹ ਆਪਾਂ ਅੱਗੇ ਜਿਹੜੀ ਵੀਡੀਓ ਤੁਹਾਨੂੰ ਦੱਸਦੇ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਤੇ ਕੀ ਕੀ ਚੀਜ਼ ਮਿਕਸ ਕਰਨੀ ਆ ਤੇ ਕਿਵੇਂ ਲਗਾਉਣੀ ਆ, ਠੀਕ ਆ? ਉਹਨਾਂ ਵਾਸਤੇ ਆਪਾਂ ਨੂੰ ਆਪਣੀ ਰਸੋਈ ਚੋਂ ਹੀ ਮਿਲ ਜੂ ਸਾਰਾ ਸਮਾਨ। ਪਰ ਤੁਸੀਂ ਇਸ ਚੀਜ਼ ਨੂੰ ਟਰਾਈ ਜਿਹੜੀ ਇੱਕ ਇੱਕ ਦਿਨ ਛੱਡ ਕੇ ਕਰਨਾ, ਜਿਵੇਂ ਇੱਕ ਦਿਨ ਅੱਜ ਕਰ ਲਿਆ, ਅਗਲੇ ਦਿਨ ਛੱਡ ਕੇ ਅਗਲੇ ਦਿਨ ਕਰੋ। ਇੱਕ ਹਫ਼ਤਾ ਤੁਸੀਂ ਐਵੇਂ ਕਰੋਗੇ ਨਾ, ਹਫ਼ਤੇ ਬਾਅਦ ਤੁਹਾਡਾ ਰੰਗ ਤਾਂ ਜਿਵੇਂ ਕਿ ਦਿਨ ਤੇ ਰਾਤ ਦਾ ਫਰਕ ਪੈ ਜਾਂਦਾ ਨਾ, ਇੰਨਾ ਫਰਕ ਪੈ ਜਾਊਗਾ। ਗਲੋ ਤਾਂ ਤੁਹਾਨੂੰ ਇੱਕਦਮ ਹੀ, ਰਿਜ਼ਲਟ ਤਾਂ ਤੁਹਾਨੂੰ ਇੱਕਦਮ ਹੀ ਮਿਲ ਜੂਗਾ ਪਹਿਲੀ ਵਾਰੀ ਦੇ ਮਤਲਬ ਟਰਾਈ ਕਰਨ ਨਾਲ, ਪਰ ਤੁਹਾਨੂੰ ਦਿਨ ਤੇ ਰਾਤ ਦਾ ਜਿਹੜਾ ਫਰਕ ਇੱਕ ਹਫ਼ਤੇ ਬਾਅਦ ਤੁਹਾਨੂੰ ਖੁਦ ਪਤਾ ਲੱਗੂਗਾ ਵੀ ਹਾਂ, ਇਹ ਕੀ ਚੇਂਜ ਹੋਇਆ, ਠੀਕ ਆ? ਤੇ ਚਲੋ ਜੀ, ਠੀਕ ਆ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਰੈਮਡੀ। ਫਿਰ ਕੀ ਕੀ ਚੀਜ਼ਾਂ ਲੈਣੀਆਂ ਉਹ ਆਪਾਂ ਤੁਹਾਨੂੰ ਦੱਸ ਦਿੰਦੇ।
ਸਭ ਤੋਂ ਪਹਿਲਾਂ ਇੱਕ ਆਲੂ ਲੈਣਾ, ਆਲੂ ਨੂੰ ਛਿੱਲ ਕੇ ਤੁਸੀਂ ਕੱਦੂਕਸ਼ ਕਰ ਲੈਣਾ, ਠੀਕ ਆ। ਕੱਦੂਕਸ਼ ਤੁਸੀਂ ਮਤਲਬ ਆਲੂ ਛੋ ਹਿਸਾਬ ਜਿਹਦੇ ਸਾਈਜ਼ ਦਾ ਹੀ ਲੈਣਾ ਵੀ ਨਾ ਜ਼ਿਆਦਾ ਵੱਡਾ ਹੋਵੇ ਅਤੇ ਨਾ ਜ਼ਿਆਦਾ ਛੋਟਾ ਹੋਵੇ। ਤੁਸੀਂ ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਅਤੇ ਕੱਦੂਕਸ ਜਿਹੜਾ ਕਿ ਕਰ ਲੈਣਾ। ਕੱਦੂਕਸ਼ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਕਿ ਇਹਦਾ ਰਸ ਆ ਕੱਢ ਲੈਣਾ। ਦੇਖੋ ਆਪਾਂ ਐਵੇਂ ਕੱਢ ਲਾਂਗੇ, ਤੁਸੀਂ ਛਾਨਣੀ ਕਿਸੇ ਕੱਪੜੇ 'ਚ ਪਾ ਕੇ ਵੀ ਕੱਢ ਸਕਦੇ ਹੋ, ਐਵੇਂ ਨਿਚੋੜ ਕੇ ਵੀ ਨਿਕਲ ਜਾਂਦਾ, ਕੋਈ ਦਿੱਕਤ ਨਹੀਂ। ਅਤੇ ਆਪਾਂ ਤਾਂ ਐਵੇਂ ਨਿਚੋੜ ਕੇ ਕੱਢ ਲੈਂਦੇ ਹਾਂ, ਤੁਸੀਂ ਛਾਨਣੀ ਵਗੈਰਾ 'ਤੇ ਧਰ ਕੇ ਵੀ ਕੱਢ ਸਕਦੇ ਹੋ ਚੰਗੀ ਤਰ੍ਹਾਂ। ਐਵੇਂ ਦੱਬ ਕੇ ਇਹਨੂੰ ਨਿਚੋੜ ਕੇ ਆਪਾਂ ਇਹਨੂੰ ਕੱਢ ਲਾਂਗੇ। ਇਹਦਾ ਰਸ ਆ ਜਿਹੜਾ ਨਿਕਲੂਗਾ, ਜੂਸ ਜਿਹਾ ਇਹਦਾ, ਠੀਕ ਆ, ਉਵੇਂ ਨਿਕਲ ਆਉਂਦਾ ਹੈ ਘੁੱਟ ਕੇ ਚੰਗੀ ਤਰ੍ਹਾਂ ਨਿਚੋੜ ਕੇ। ਆ ਦੇਖੋ ਤੁਸੀਂ ਧਿਆਨ ਨਾਲ, ਲਓ ਜੀ ਆਹ ਦੇਖੋ, ਠੀਕ ਆ, ਇਹਦਾ ਜੂਸ ਆ ਜਿਹੜਾ ਚੰਗੀ ਤਰ੍ਹਾਂ ਜਿਹੜਾ ਕਿ ਨਿਕਲ ਆਇਆ। ਅਤੇ ਇਹੀ ਜੂਸ ਆ ਜਿਹੜਾ ਆਪਾਂ ਨੂੰ ਬਸ ਚਾਹੀਦਾ, ਇਹਦਾ ਰਸ ਆ ਜਿਹੜਾ ਚਾਹੀਦਾ। ਇਹ ਬਹੁਤ ਹੀ ਜ਼ਿਆਦਾ ਇਫੈਕਟਿਵ ਚੀਜ਼ ਹੈ ਇਹ, ਠੀਕ ਆ। ਅਤੇ ਆਪਣੇ ਘਰੇ ਆਮ ਹੀ ਸਾਰਿਆਂ ਦੇ ਆਲੂ ਤਾਂ ਪਏ ਹੁੰਦੇ ਆ। ਇਹਦੇ ਰਸ 'ਚ ਆਪਾਂ ਇੱਕ ਪੈਕਟ ਆ ਜਿਹੜਾ ਪਾਊਚ ਆ ਕੌਫੀ ਦਾ ਪਾ ਲੈਣਾ ਅਤੇ ਇੱਕ ਵਿਟਾਮਿਨ ਈ ਦਾ ਕੈਪਸੂਲ। ਹੁਣ ਇਹ ਇੱਕ natural bleach ਵੀ ਆ ਅਤੇ ਇੱਕ ਇਹ ਪੈਕ ਵੀ ਆ, ਠੀਕ ਆ।
ਲਓ ਜੀ, ਜਿਹੜੀ ਆਪਾਂ ਰੈਮਡੀ ਆ ਤਿਆਰ ਕੀਤੀ ਆ, ਦੇਖੋ ਮਿਕਸ ਕਰ ਲਿਆ ਆਪਾਂ, ਆ ਦੇਖੋ, ਠੀਕ ਆ, ਮਿਕਸ ਆਪਣਾ ਸਾਰਾ ਕੁਝ ਹੋ ਗਿਆ ਸੀ ਤੇ ਐਵੇਂ ਦਾ ਹੀ ਤਿਆਰ ਹੋ ਜਾਊਗਾ, ਠੀਕ ਆ। ਮੇਰਾ ਥੋੜਾ ਜਿਹਾ ਮਤਲਬ ਇਹ ਪਤਲਾ ਹੋ ਗਿਆ ਥੋੜਾ ਜਿਹਾ ਇਸ ਤੋਂ ਠੀਕ, ਕਿਉਂਕਿ ਮੈਂ ਨਾ ਉਹ ਕੱਢਣਾ ਭੁੱਲ ਗਈ, ਮੈਂ ਉਵੇਂ ਹੀ ਪਾਤਾ ਉਹਦੇ 'ਚ ਜਿੰਨਾ ਮੈਂ ਆਲੂ ਦਾ ਰਸ ਕੱਢਿਆ ਸੀਗਾ। ਤੇ ਉਹਦੇ ਵਾਸਤੇ ਤੁਹਾਨੂੰ ਪਤਾ ਹੀ ਆ ਵੀ ਇੱਕ ਆਲੂ ਦਾ ਰਸ ਕੱਢ ਲੈਣਾ ਤੁਸੀਂ। ਆਲੂ ਤਾਂ ਤਕਰੀਬਨ ਸਾਰਿਆਂ ਦੇ ਘਰਾਂ 'ਚ ਹੁੰਦੇ ਆ, ਕੋਈ ਘਰ ਐਵੇਂ ਦਾ ਨਹੀਂ ਹੋਊਗਾ ਜਿਹਦੇ ਘਰੇ ਨਹੀਂ ਹੋਊਗਾ। ਤੇ ਕੌਫੀ ਵੀ ਸਾਰਿਆਂ ਦੀ ਰਸੋਈ 'ਚ ਹੀ ਪਈ ਹੁੰਦੀ ਹੈ। ਤੇ ਇੱਕ ਲੈਣਾ ਵਿਟਾਮਿਨ ਈ ਦਾ ਕੈਪਸੂਲ, ਉਹ ਤੁਸੀਂ ਇੱਕ ਅੱਧਾ ਪੱਤਾ ਮੰਗਵਾ ਕੇ ਰੱਖ ਲਿਆ ਕਰੋ, ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਆ ਫੇਸ ਲਈ, ਠੀਕ ਆ। ਇਹਨਾਂ ਨੂੰ ਮਿਕਸ ਕਰਕੇ ਆਪਾਂ ਇੱਕ ਲਿਕੁਇਡ ਤਿਆਰ ਕਰ ਲੈਣਾ। ਹੁਣ ਇਹਨੂੰ ਲਿਕੁਇਡ ਨੂੰ ਟਰਾਈ ਕਿਵੇਂ ਕਰਨਾ, ਠੀਕ ਆ, ਇਹਨੂੰ ਆਪਾਂ ਤੁਹਾਨੂੰ ਦੱਸਦੇ। ਇਹ ਇੱਕ ਬਲੀਚ ਦਾ ਕੰਮ ਵੀ ਕਰੂਗਾ, ਤੁਹਾਡੇ ਚਿਹਰੇ ਤੋਂ ਟੈਨਿੰਗ ਵੀ ਰਿਮੂਵ ਕਰੂਗਾ, ਤੁਹਾਡੇ ਚਿਹਰੇ ਤੇ ਗਲੋ ਵੀ ਆਊਗਾ ਤੇ ਜੇ ਕੋਈ ਦਾਗ ਧੱਬੇ ਪਿਗਮੈਂਟੇਸ਼ਨ ਆ ਹੌਲੀ ਹੌਲੀ ਜਿਹੜੀ ਉਹ ਰਿਮੂਵ ਹੋ ਜੂਗੀ। ਤੁਸੀਂ ਇਸ ਚੀਜ਼ ਨੂੰ ਟਰਾਈ ਕਰਦੇ ਰਹੋ, ਇੰਨੀ ਵਧੀਆ ਚੀਜ਼ ਆ ਇਹ ਕੌਫੀ ਤੇ ਆਲੂ ਦਾ ਜੂਸ ਦੋਨੇ ਚੀਜ਼ਾਂ, ਠੀਕ ਆ। ਹੁਣ ਕਿਵੇਂ ਕਰਨਾ, ਤੁਸੀਂ ਪਹਿਲਾਂ ਆਪਦੇ ਫੇਸ ਤੇ ਨਾ ਐਵੇਂ ਲਗਾ ਲੈਣੀ ਆ। ਇਹ ਥੋੜਾ ਜਿਹਾ ਨਾ ਮਤਲਬ ਮੇਰਾ ਪਤਲਾ ਹੋ ਗਿਆ, ਤੁਸੀਂ ਥੋੜਾ ਜਿਹਾ ਮਤਲਬ ਜਿਹੜਾ ਇਹਨੂੰ ਥੋੜਾ ਜਿਹਾ ਥਿੱਕ ਰੱਖਿਓ, ਠੀਕ ਆ, ਗਾੜਾ ਰੱਖਿਓ। ਮੈਂ ਭੁੱਲ ਗਈ ਵੀ ਜੂਸ ਜਿਹੜੇ ਕੌਲੀ 'ਚ ਕਿਵੇਂ ਕੱਢਿਆ, ਮੈਂ ਉਵੇਂ ਹੀ ਉਹਦੇ 'ਚ ਕੌਫੀ ਪਾਤੀ ਤੇ ਉਹ ਥੋੜਾ ਜਿਹਾ ਕੱਢਣਾ ਸੀਗਾ ਤੇ ਬਾਅਦ 'ਚੋਂ ਪਾਉਣਾ ਸੀ ਜਿੰਨਾ ਕਦੇ। ਤੁਸੀਂ ਕੀ ਕਰਨਾ, ਐਵੇਂ ਪਹਿਲਾਂ ਜਦੋਂ ਆਪਾਂ ਮਿੰਟ ਇਹਦੀ ਤੁਸੀਂ ਐਵੇਂ ਮਸਾਜ ਕਰੀ ਜਾਣੀ ਹੈ ਸੌਫਟ ਜਿਹੇ ਹੱਥਾਂ ਨਾਲ, ਦੋ ਕੁ ਸਟੈਪ ਨਾਲ, ਕੋਈ ਜ਼ਿਆਦਾ ਵੱਡਾ ਕੰਮ ਨਹੀਂ, ਠੀਕ ਆ। ਸਾਰੇ ਜਿਵੇਂ ਹੁਣ ਇੱਥੋਂ ਕਾਲਾ ਕਾਲਾ ਹੋ ਜਾਂਦਾ, ਕਈਆਂ ਦੀਆਂ ਆਹ ਚੀਜ਼ਾਂ ਕਾਲੀਆਂ ਕਾਲੀਆਂ ਹੋਈਆਂ ਪਈਆਂ, ਉਹ ਤੁਹਾਨੂੰ ਨਾ ਇੱਕਦਮ ਰਿਜ਼ਲਟ ਮਿਲ ਜੂਗਾ ਇੱਕਦਮ।
ਤੇ ਇੱਕ ਭੈਣ ਦਾ ਕਮੈਂਟ ਸੀਗਾ ਵੀ ਆਇਲ ਆਇਲ ਬਾਰੇ ਦੱਸੋ। ਆਇਲ ਆ ਜਿਹੜਾ ਆਪਣਾ ਭੈਣੇ ਬਣਿਆ ਹੋਇਆ, ਆਪਾਂ ਤੁਹਾਨੂੰ ਦੱਸਿਆ ਹੋਇਆ ਬਹੁਤ ਜ਼ਿਆਦਾ ਵੀਡੀਓ ਦੇ ਵਿੱਚ ਵੀ ਆਇਲ ਆਪਾਂ ਕਿਵੇਂ ਬਣਾਇਆ ਹੋਇਆ, ਤੁਸੀਂ ਉਹ ਵੀਡੀਓ ਜਾ ਕੇ ਆਪਣੇ ਚੈਨਲ ਤੇ ਚੈੱਕ ਕਰ ਸਕਦੇ ਹੋ, ਜਿਹਦੇ ਨਾਲ ਕਿ ਮੈਨੂੰ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਮਿਲਦੇ ਆ, ਮਿਲੇ ਆ। ਮੇਰੀ ਬੇਟੀ ਦੇ ਵੀ ਯੂਜ਼ ਕਰਦੀ ਆ ਮੈਂ। ਜਿੰਨਾ ਮਰਜ਼ੀ ਛੋਟਾ ਬੱਚਾ, ਚਾਹੇ ਤੁਸੀਂ ਤੁਹਾਡੀ ਗੁੜੀਆ ਦੋ ਸਾਲ ਦੀ, ਪੰਜ ਸਾਲ ਦੀ ਜਾਂ ਤੁਹਾਡਾ ਬੇਟਾ, ਕਿਸੇ ਦੇ ਵੀ ਤੁਸੀਂ ਉਹ ਜਿਹੜਾ ਆਇਲ ਆ ਲਗਾ ਸਕਦੇ ਹੋ। ਉਹਦਾ ਕੋਈ ਇਹ ਸਾਈਡ ਇਫੈਕਟ ਨਹੀਂ ਹੈਗਾ ਵੀ ਤੁਸੀਂ ਉਹ ਚੀਜ਼ ਆ ਜਿਹੜੀ ਟਰਾਈ ਨਹੀਂ ਕਰ ਸਕਦੇ, ਠੀਕ ਆ। ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਵਾਲ ਝੜਨੋਂ ਹਟ ਜਾਂਦੇ ਆ, ਵਾਲਾਂ ਸ਼ਾਈਨ ਆ ਜਿਹੜੀ ਵਾਪਸ ਆ ਜਾਂਦੀ ਆ। ਹੌਲੀ ਹੌਲੀ ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਹੋਏ ਵਾਲ ਹੁੰਦੇ ਆ ਉਹ ਵੀ ਕਾਲੇ ਹੋ ਜਾਂਦੇ ਆ, ਠੀਕ ਆ। ਟਾਈਮ ਤੇ ਚਿੱਟੇ ਆਉਣ ਨੂੰ ਨਾ ਬਈ ਕਿਹਾ ਕਰੋ ਵੀ ਕਾਲੇ ਹੋ ਜਾਣ, ਉਹ ਤਾਂ ਬਹੁਤ ਔਖੇ ਕਾਲੇ ਹੁੰਦੇ ਆ, ਕਿਸੇ ਦੇ ਹੋ ਜਾਂਦੇ ਆ, ਪਰ ਮੈਂ ਨਹੀਂ ਇਹ ਕਹਿੰਦੀ ਵੀ ਕਾਲੇ ਹੋ ਜਾਣਗੇ। ਪਰ ਜਿਵੇਂ ਹੁਣ ਆਪਣੀ ਵੀਕਨੈਸ ਵਗੈਰਾ ਨਾਲ ਕਈਆਂ ਦੇ ਛੋਟੇ ਬੱਚਿਆਂ ਦੀ ਆ ਜਾਂਦੇ ਆ ਨਾ ਵਾਲ ਚਿੱਟੇ, ਉਹ ਚੀਜ਼ ਥੋੜ੍ਹੀ ਜਿਹੀ ਕਵਰ ਅਪ ਹੋ ਜਾਂਦੀ ਆ, ਠੀਕ ਆ, ਉਸ ਚੀਜ਼ ਦੀ ਤਾਂ ਹੋ ਜਾਂਦੀ ਆ। ਪਰ ਜਿਹੜੇ ਕਹੋਗੇ ਵੀ ਤੁਸੀਂ ਹੁਣ ਸੱਤਰ ਅੱਸੀ ਸਾਲ ਦੇ ਹੋ ਤੇ ਵੀ ਸਾਡੇ ਵਾਲ ਕਾਲੇ ਹੋ ਜਾਣ, ਉਹ ਚੀਜ਼ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਕਾਲੇ ਹੋ ਜਾਣਗੇ, ਠੀਕ ਹੈ ਨਾ। ਟਰਾਈ ਕਰਦੇ ਰਹੋ, ਹੋ ਸਕਦਾ ਹੋ ਜਾਣ। ਤੇ ਇੱਕ ਆਪਾਂ ਰੈਮਡੀ ਤੁਹਾਨੂੰ ਸਵੇਰੇ ਦੇਵਾਂਗੇ, ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ। ਉਹ ਮੈਂ ਤੁਹਾਨੂੰ ਦੱਸਿਆ ਹੀ ਸੀ ਵੀ ਆਪਣੀ ਜਿਹੜੀ ਪ੍ਰੋਸੀਸ ਆ, ਪ੍ਰੋਸੈਸ ਆ ਉਹਦਾ ਚੱਲ ਰਿਹਾ ਸੀ ਤੇ ਉਹਦਾ ਰਿਜ਼ਲਟ ਆ ਜਿਹੜਾ ਮੈਨੂੰ ਮਿਲ ਗਿਆ, ਤਾਂ ਆਪਾਂ ਹੁਣ ਉਹ ਕੱਲ੍ਹ ਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਹੁਤ ਜ਼ਿਆਦਾ ਵਧੀਆ, ਉਹ ਵੀ ਬਹੁਤ ਜ਼ਿਆਦਾ ਭੈਣਾਂ ਦੀ ਜ਼ਰੂਰਤ ਆ ਉਹ ਵਾਲੀ ਰੈਮਡੀ, ਠੀਕ ਆ। ਉਹ ਮੇਰੀ ਆਪਣੀ ਰੈਮਡੀ ਨਹੀਂ, ਆਪਾਂ YouTube ਤੋਂ ਹੀ ਵੇਖ ਕੇ ਉਹ ਰੈਮਡੀ ਟਰਾਈ ਕੀਤੀ ਸੀ। ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਆਪਾਂ ਕਿੰਨਾ ਦੀ ਰੈਮਡੀ ਉਹ ਟਰਾਈ ਕੀਤੀ ਆ। ਪਰ ਚਲੋ ਕਈ ਵਾਰੀ ਐਂ ਹੁੰਦਾ ਵੀ ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ, ਕਈਆਂ ਨੂੰ, ਠੀਕ ਆ, ਤੇ ਆਪਾਂ ਉਹ ਚੀਜ਼ ਤੁਹਾਨੂੰ ਦੱਸ ਦਿਆਂਗੇ। ਤੇ ਮੈਨੂੰ ਉਸ ਚੀਜ਼ ਦਾ ਰਿਜ਼ਲਟ ਮਿਲਿਆ, ਮੈਂ ਤਾਂ ਉਸ ਭੈਣ ਦਾ ਵੀ ਧੰਨਵਾਦ ਕਰਦੀ ਹਾਂ ਜਿਹਨੇ ਇਹ ਰੈਮਡੀ ਦਿੱਤੀ ਸੀਗੀ, ਠੀਕ ਹੈ ਨਾ। ਬਹੁਤ ਵਧੀਆ ਰੈਮਡੀ ਆ ਉਹ ਤਾਂ, ਬਹੁਤ ਜ਼ਿਆਦਾ ਕਮਾਲ ਦੀ ਚੀਜ਼ ਆ। ਕੱਲ੍ਹ ਨੂੰ ਆਪਾਂ ਦੇਵਾਂਗੇ ਤੁਹਾਨੂੰ ਉਹ। ਲਓ ਜੀ, ਹੁਣ ਆਪਾਂ ਦੇਖੋ ਤੁਸੀਂ, ਆਪਾਂ ਜਿਹੜੀ ਪੰਜ ਸੱਤ ਮਿੰਟ ਆ ਜਿਹੜੀ ਮਸਾਜ ਕਰ ਲਈ। ਹੁਣ ਤੁਸੀਂ ਕੀ ਕਰਨਾ, ਤੁਸੀਂ ਫੇਰ ਇਹਨੂੰ ਨਾ ਉੱਪਰ ਲੇਪ ਜਿਹੀ ਤਰ੍ਹਾਂ ਲਾ ਲੈਣਾ ਇਹਨੂੰ ਪੂਰਾ। ਇਹ ਲਾਈਟ ਆ ਗਈ।
ਲਓ ਜੀ, ਤੁਸੀਂ ਕੀ ਕਰਨਾ, ਪੂਰਾ ਮਤਲਬ ਆਪਦੇ ਫੇਸ ਤੇ ਇਹਨੂੰ ਕਵਰ ਕਰ ਲੈਣਾ ਇੱਕ ਵਾਰੀ ਦੁਬਾਰਾ ਤੋਂ। ਜਦੋਂ ਤੁਸੀਂ ਮਸਾਜ ਕਰ ਲਈ, ਉਸ ਤੋਂ ਬਾਅਦ ਫਿਰ ਇਹਨੂੰ ਇੱਕ ਵਾਰੀ ਕਵਰ ਕਰ ਲੈਣਾ, ਠੀਕ ਆ। ਤੇ ਫਿਰ ਉਸ ਤੋਂ ਬਾਅਦ ਤੁਸੀਂ ਵੀਹ ਤੋਂ ਪੱਚੀ ਮਿੰਟ ਇਹਨੂੰ ਐਵੇਂ ਲਗਾ ਕੇ ਰੱਖਣਾ, ਪੂਰਾ ਸੁੱਕਣ ਦੇਣਾ। ਜਦੋਂ ਪੂਰਾ ਸੁੱਕ ਜੇ, ਉਸ ਤੋਂ ਬਾਅਦ ਆ ਜਿਹੜਾ ਫੇਸ ਆ ਜਿਹੜਾ ਵਾਸ਼ ਕਰਨਾ ਤੁਸੀਂ, ਠੀਕ ਆ। ਵਾਸ਼ ਕਰਨਾ, ਵੀਹ ਮਿੰਟ ਤਾਂ ਲਗਾਉਣਾ ਹੀ ਲਗਾਉਣਾ, ਜ਼ਿਆਦਾ ਟਾਈਮ ਰੱਖ ਸਕਦੇ, ਅੱਧਾ ਘੰਟਾ ਤਾਂ ਰੱਖ ਲਿਓ, ਵੀਹ ਮਿੰਟ ਰੱਖੀ ਰੱਖਣਾ। ਵੀਹ ਮਿੰਟਾਂ ਬਾਅਦ ਤੁਸੀਂ ਫਿਰ ਧੋ ਕੇ ਆਪਦੇ ਫੇਸ ਦਾ ਰਿਜ਼ਲਟ ਖੁਦ ਦੇਖਿਓ। ਸੌਖੀ ਜਿਹੀ ਚੀਜ਼ ਆ, ਦੋ ਰੁਪਏ ਦਾ ਇਹ ਪਾਊਚ ਆ ਜਾਂਦਾ ਕੌਫੀ ਦਾ, ਕੋਈ ਜ਼ਿਆਦਾ ਵੱਡਾ ਨਹੀਂ ਹੈ ਵੀ ਮਹਿੰਗਾ ਆਊਗਾ। ਦੋ ਰੁਪਈਆਂ ਦਾ ਲੈ ਕੇ ਆਉਣਾ ਤੁਸੀਂ ਤੇ ਬਸ ਫਿਰ ਤੁਸੀਂ ਰਿਜ਼ਲਟ ਤਾਂ ਖੁਦ ਹੀ ਦੇਖੋਗੇ। ਇਹਨੂੰ ਤੁਸੀਂ ਆਪਦੇ ਹੱਥਾਂ ਤੇ ਵੀ ਲਗਾ ਸਕਦੇ, ਆਪਦੀ ਨੈਕ ਤੇ ਵੀ ਲਗਾ ਸਕਦੇ। ਮੇਰਾ ਥੋੜ੍ਹਾ ਜਿਹਾ ਬਚ ਗਿਆ, ਮੈਂ ਆਪਦੇ ਹੱਥਾਂ ਹੱਥਾਂ ਦਾ ਕਲਰ ਵੀ ਤੁਹਾਡਿਆਂ ਨਾਲ ਜਿਹੜਾ ਕਿ ਫੇਅਰ ਹੋ ਜਾਊਗਾ। ਇਹ ਕੋਈ ਵੀ ਲਗਾ ਸਕਦਾ, ਚਾਹੇ ਉਹਨਾਂ ਦੀ ਸਕਿਨ ਡਰਾਈ ਆ, ਚਾਹੇ ਉਹਨਾਂ ਦੀ ਸਕਿਨ ਆਇਲੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਸਾਈਡ ਇਫੈਕਟ ਨਹੀਂ ਇਸ ਰੈਮਡੀ ਦਾ। ਤੇ ਰਿਜ਼ਲਟ ਤੁਹਾਨੂੰ ਬਸ ਤੁਸੀਂ ਟਰਾਈ ਕਰ ਲਿਓ ਤੇ ਫਿਰ ਰਿਜ਼ਲਟ ਦਾ ਜਿਹੜਾ ਕਿ ਸ਼ੇਅਰ ਕਰਿਓ ਆਪੇ ਤੁਸੀਂ ਕਮੈਂਟ ਕਰਕੇ ਵੀ ਕਿਵੇਂ ਦਾ ਰਿਜ਼ਲਟ ਮਿਲਿਆ ਤੁਹਾਨੂੰ, ਠੀਕ ਆ। ਤੇ ਹੁਣ ਆਪਾਂ ਤਾਂ ਲਗਾ ਲਿਆ, ਦੇਖੋ ਤੁਸੀਂ। ਤੇ ਹੁਣ ਆਪਾਂ ਵੀਹ ਪੱਚੀ ਮਿੰਟ ਇਹਨੂੰ ਸੁਕਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਕਿ ਫੇਸ ਆਪਾਂ ਧੋ ਕੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਕੀ ਚੀਜ਼ ਹੈ ਤੇ ਕਿਵੇਂ ਦਾ ਫੇਸ ਬਣ ਗਿਆ। ਤੁਹਾਨੂੰ ਇੰਨਾ ਵਧੀਆ ਰਿਜ਼ਲਟ ਮਿਲਣਾ ਨਾ ਬਸ। ਤੇ ਇੱਕ ਬਲੀਚ ਦਾ ਕੰਮ ਕਰੂਗੀ ਇਹ। ਤੁਸੀਂ ਕਿਤੇ ਵੀ ਜਾਣਾ, ਤੁਹਾਨੂੰ ਕੋਈ ਮਾਰਕੀਟ ਵਾਲੀ ਕੈਮੀਕਲ ਵਾਲੀ ਉਹ ਜਿਹੜੀ ਬਲੀਚ ਹੁੰਦੀ ਨਾ ਆਪਾਂ ਕਰ ਲੈਂਦੇ ਆ, ਉਹ ਬਹੁਤ ਜ਼ਿਆਦਾ ਸਾਈਡ ਇਫੈਕਟ ਆ ਉਹਨਾਂ ਦੇ। ਮੈਨੂੰ ਤਾਂ ਮੈਨੂੰ ਲੱਗਦਾ ਪੰਜ ਛੇ ਸਾਲ ਹੋ ਗਏ ਛੱਡੀ ਨੂੰ, ਕੋਈ ਬਲੀਚ ਆਪਾਂ ਕੋਈ ਫੇਸ਼ੀਅਲ ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ ਮੈਂ ਆਪਦੇ ਫੇਸ ਤੇ ਕਦੇ ਵੀ ਕੋਈ ਚੀਜ਼ ਆਪਾਂ ਕੋਈ, ਇੱਥੋਂ ਤੱਕ ਕਿ ਆਪਾਂ ਕਰੀਮ ਵਗੈਰਾ ਵੀ ਕੋਈ ਨਹੀਂ ਲਗਾਉਂਦੇ। ਆਪਾਂ ਸਿਰਫ ਜਿਹੜੀਆਂ ਹੋਮਮੇਡ ਆਪਣੀ ਕਰੀਮ ਆਪਦੀ ਖੁਦ ਦੀ ਬਣਾਈ ਹੋਈ ਆ ਉਹੀ ਯੂਜ਼ ਕਰਦੇ ਆ, ਕੋਈ ਹੋਰ ਚੀਜ਼ ਨਹੀਂ ਆਪਾਂ ਯੂਜ਼ ਕਰਦੇ ਆਪਣੇ ਫੇਸ ਤੇ, ਠੀਕ ਆ ਨਾ। ਤਾਂ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਇਹਨਾਂ ਚੀਜ਼ਾਂ ਦੇ। ਹਾਂ, ਇੱਕ ਵਾਰੀ ਜਿਹੜਾ ਜਦੋਂ ਆਪਾਂ ਸ਼ੁਰੂ ਸ਼ੁਰੂ ਕਰਦੇ ਹਾਂ ਕੋਈ ਵੀ ਚੀਜ਼, ਉਦੋਂ ਰਿਜ਼ਲਟ ਥੋੜ੍ਹਾ ਜਿਹਾ ਟਾਈਮ ਪੈ ਕੇ ਮਿਲਦਾ। ਲਓ ਜੀ, ਹੁਣ ਆਪਾਂ ਇਹਨੂੰ ਸੁਕਾ ਲਈਏ ਚੰਗੀ ਤਰ੍ਹਾਂ ਤੇ ਫਿਰ ਤੁਹਾਨੂੰ ਆਪਾਂ ਮਿਲਦੇ ਹਾਂ, ਠੀਕ ਆ, ਧੋ ਕੇ ਫੇਸ ਫਿਰ ਤੁਹਾਨੂੰ ਦਿਖਾਉਣੀ। ਲਓ ਜੀ, ਆਪਾਂ ਫੇਸ ਜਿਹੜਾ ਧੋਇਆ ਏ, ਠੀਕ ਆ, ਤੇ ਤੁਸੀਂ ਰਿਜ਼ਲਟ ਦੇਖੋ ਖੁਦ। ਪੂਰੇ ਪੱਚੀ ਮਿੰਟਾਂ ਬਾਅਦ ਆਪਾਂ ਜਿਹੜਾ ਫੇਸ ਆ ਧੋ ਲਿਆ ਤੇ ਆਪਾਂ ਹੱਥਾਂ ਤੇ ਵੀ ਲਗਾ ਲਿਆ ਸੀ ਆਪਣੇ। ਆਪਾਂ ਤੁਹਾਨੂੰ ਦਿਖਾਉਣੇ, ਰੁਕ ਜਾਓ।
ਨਹੁੰ ਵੱਲ ਨਾ ਦੇਖਿਓ, ਠੀਕ ਆ, ਹੱਥਾਂ ਵੱਲ ਹੀ ਦੇਖਿਓ ਸਿਰਫ। ਨਹੁੰ ਤਾਂ ਮੇਰੇ ਹੈਗੇ ਹੀ ਐਵੇਂ ਦੇ ਵੀ, ਠੀਕ ਆ। ਤੇ ਹੁਣ ਤੁਸੀਂ ਦੇਖੋ ਰਿਜ਼ਲਟ ਦੇਖੋ, ਹੈ ਨਾ ਕਮਾਲ ਦਾ। ਤੁਹਾਨੂੰ ਐਂ ਲੱਗੂਗਾ ਵੀ ਤੁਸੀਂ ਨਾ ਬਹੁਤ ਮਹਿੰਗੀ ਬਲੀਚ, ਕੋਈ ਮਹਿੰਗਾ ਫੇਸ਼ੀਅਲ ਕਰਵਾਇਆ ਹੋਇਆ ਵੀ ਜਿਹੜਾ ਮਤਲਬ ਤੁਹਾਡੀ ਸਕਿਨ ਆ ਜਿਹੜੀ ਇੱਕਦਮ ਇੰਨਾ ਵਧੀਆ ਰਿਜ਼ਲਟ ਮਿਲਣਾ ਤੁਹਾਨੂੰ। ਟਰਾਈ ਜ਼ਰੂਰ ਕਰਿਓ, ਸਿਰਫ ਦੋ ਤੋਂ ਤਿੰਨ ਰੁਪਏ ਲੱਗਣੇ ਆ, ਇੱਕ ਆਲੂ ਤੇ ਇੱਕ ਜਿਹੜਾ ਕਿ ਕੌਫੀ ਦਾ ਪਾਊਚ ਤੇ ਇੱਕ ਵਿਟਾਮਿਨ ਈ ਦਾ ਕੈਪਸੂਲ, ਠੀਕ ਆ। ਜੇ ਨਹੀਂ ਹੈਗਾ ਤੇ ਇਹ ਜ਼ਰੂਰ ਮੰਗਵਾ ਲਿਓ, ਇਹ ਵਿੱਚ ਪਾਉਣਾ ਹੀ ਪਾਉਣਾ, ਠੀਕ ਆ। ਐਂ ਨਾ ਸੋਚਿਓ ਵੀ ਇਹ ਸਕਿੱਪ ਕਰ ਦਈਏ, ਕਿਉਂਕਿ ਕਮੈਂਟਾਂ 'ਚ ਕਈ ਵਾਰੀ ਕਹਿ ਦਿੰਦੇ ਆ ਇਹ ਚੀਜ਼ ਸਕਿੱਪ ਕਰ ਦਈਏ, ਠੀਕ ਆ। ਤਾਂ ਇਸ ਚੀਜ਼ ਨੂੰ ਜ਼ਰੂਰ ਮਤਲਬ ਟਰਾਈ ਕਰਿਓ ਤੇ ਟਰਾਈ ਕਰਕੇ ਰਿਜ਼ਲਟ ਜ਼ਰੂਰ ਸ਼ੇਅਰ ਕਰਿਓ। ਚਲੋ ਜੀ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ, ਕੱਲ੍ਹ ਨੂੰ ਫਿਰ ਮਿਲਦੇ ਆ ਕੁਛ ਨਵਾਂ ਲੈ ਕੇ। Okay bye.